ਬਸੰਤ ਮਹੱਲਾ ਪਹਿਲਾ। ਆਪੇ ਕੁਦਰਤ ਕਰੇ ਸਾਜ, ਸੱਚ ਆਪ ਨਿਬੇੜੇ ਰਾਜ ਰਾਜ। ਗੁਰਮਤਿ ਊਤਮ ਸੰਗ ਸਾਥ, ਹਰ ਨਾਮ ਰਸਾਇਣ ਸਹਿਜ ਆਥ। ਮਤ ਬਿਸਰਸ ਰੇ ਮਨ ਰਾਮ ਬੋਲ, ਅਪਰੰਪਰ ਅਗਮ ਅਗੋਚਰ ਗੁਰਮੁਖ। ਹਰ ਆਪ ਤਲਾਏ ਅਤੁੱਲ ਤੋਲ। ਰਹਾਉ। ਗੁਰ ਚਰਨ ਸਰੇਵਹਿ ਗੁਰ ਸਿੱਖ ਤੋਰ, ਗੁਰ ਸੇਵ ਤਰੇ ਤਜ ਮੇਰ ਤੋਰ। ਨਰ ਨਿੰਦਕ ਲੋਭੀ ਮਨ ਕਠੋਰ, ਗੁਰ ਸੇਵ ਨਾ ਭਾਈ ਸੇ ਚੋਰ ਚੋਰ। ਗੁਰ ਤੁਠਾ ਬਖਸ਼ੇ ਭਗਤ ਭਾਉ, ਗੁਰ ਤੁਠੈ ਪਾਈਐ ਹਰ ਮਹਿਲ ਠਾਉ। ਪਰ ਹਰ ਨਿੰਦਾ ਹਰ ਭਗਤ ਜਾਗ, ਹਰ ਭਗਤ ਸੁਹਾਵੀ ਕਰਮ ਭਾਗ। ਗੁਰ ਮੇਲ ਮਲਾਵੈ ਕਰੇ ਦਾਤ, ਗੁਰ ਸਿੱਖ ਪਿਆਰੇ ਦਿਨਸ ਰਾਤ। ਫਲ ਨਾਮ ਪ੍ਰਾਪਤ ਗੁਰ ਤੁਸ ਦੇ, ਕਹੋ ਨਾਨਕ ਪਾਵਹਿ ਵਿਰਲੇ ਕੇ। ਬਸੰਤ ਮਹੱਲਾ ਤੀਜਾ। ਇਕ ਤੁਕਾ। ਸਾਹਿਬ ਭਾਵੈ ਸੇਵਕ ਸੇਵਾ ਕਰੈ, ਜੀਵਤ ਮਰੈ ਸਭ ਕੁਲ ਉਧਰੈ। ਤੇਰੀ ਭਗਤ ਨਾ ਛੋਡੋ ਕਿਆ ਕੋ ਹੱਸੈ, ਸਾਚ ਨਾਮ ਮੇਰਾ ਹਿਰਦੈ ਵਸੈ। ਰਹਾਉ। ਜੈਸੇ ਮਾਇਆ ਮੋਹੇ ਪ੍ਰਾਣੀ ਗਲਤ ਰਹੈ, ਤੈਸੇ ਸੰਤ ਜਨ RAM ਨਾਮ ਰਵਤ ਰਹੈ। ਮੈਂ ਮੂਰਖ ਮੁਗਧ ਊਪਰ ਕਰੋ ਦਇਆ, ਤਉ ਸਰਨਾਗਤ ਰਹੋ ਪਿਆ। ਕਹਿਤ ਨਾਨਕ ਸੰਸਾਰ ਕੇ ਨਿਹਫਲ ਕਾਮਾ, ਗੁਰ ਪ੍ਰਸਾਦ ਕੋ ਪਾਵੈ ਅੰਮ੍ਰਿਤ ਨਾਮਾ। ਮਹੱਲਾ ਪਹਿਲਾ। ਬਸੰਤ ਹੰਢੋਲ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਾਲ ਗ੍ਰਾਮ ਬਿਪ ਪੂਜ ਮਨਾਵੋ, ਸੁਕ੍ਰਿਤ ਤੁਲਸੀ ਮਾਲਾ। RAM ਨਾਮ ਜਪ ਬੇੜਾ ਬਾਂਧੋ, ਦਇਆ ਕਰੋ ਦਇਆਲਾ। ਕਾਹੇ ਕਲਰਾ ਸਿੰਚੋ ਜਨਮ ਗਵਾਵੋ, ਕਾਚੀ ਢਹਿਗ ਦਵਾਲ ਕਾਹੇ ਗੱਚ ਲਾਵੋ। ਰਹਾਉ। ਕਰ ਹਰ ਹਟ ਮਾਲ ਟਿੰਡ ਪਰੋਵੋ, ਤਿਸ ਭੀਤਰ ਮਨ ਜੋਵੋ। ਅੰਮ੍ਰਿਤ ਸਿੰਚੋ ਭਰੋ ਕਿਆਰੇ, ਤਉ ਮਾਲੀ ਕੇ ਹੋਵੋ। ਕਾਮ ਕ੍ਰੋਧ ਦੋਇ ਕਰੋ ਬਸੋਲੇ, ਗੋਡੋ ਧਰਤੀ ਭਾਈ। ਜਿਉ ਗੋਡੋ ਤਿਉ ਤੁਮ ਸੁਖ ਪਾਵੋ, ਕਿਰਤ ਨਾ ਮੇਟਿਆ ਜਾਈ। ਬਗਲੇ ਤੇ ਫੁਨ ਹੰਸਲਾ ਹੋਵੈ, ਜੇ ਤੂੰ ਕਰਹਿ ਦਇਆਲਾ।
ਪ੍ਰਣਵਤ ਨਾਨਕ ਦਾਸਨ ਦਾਸਾ, ਦਇਆ ਕਰਹੁ ਦਇਆਲਾ। ਬਸੰਤ ਮਹੱਲਾ ਪਹਿਲਾ। ਹਿੰਡੋਲ। ਸਹੁਰੜੀ ਵਥ ਸਭ ਕਿਸ ਸਾਂਝੀ, ਪੇਵਕੜੈ ਧਨ ਵਖੇ। ਆਪ ਕਚੱਜੀ ਦੋਸ਼ ਨਾ ਦੇਉ, ਜਾਣਾ ਨਾਹੀ ਰਖੇ। ਮੇਰੇ ਸਾਹਿਬਾ, ਹਉ ਆਪੇ ਭਰਮ ਭੁਲਾਣੀ, ਅੱਖਰ ਲਿਖੇ ਸੇਈ ਗਾਵਾਂ, ਅਵਰ ਨਾ ਜਾਣਾ ਬਾਣੀ। ਰਹਾਉ। ਕੱਢ ਕਸੀਦਾ ਪਹਿਰਹਿ ਚੋਲੀ, ਤਾਂ ਤੁਮ ਜਾਣੋ ਨਾਰੀ। ਜੇ ਘਰ ਰਾਖਹਿ ਬੁਰਾ ਨਾ ਚਾਖਹਿ, ਹੋਵਹਿ ਕੰਤ ਪਿਆਰੀ। ਜੇ ਤੂੰ ਪੜਿਆ ਪੰਡਤ ਬੀਨਾ, ਦੋਏ ਅੱਖਰ ਦੋਏ ਨਾਵਾਂ। ਪ੍ਰਣਵਤ ਨਾਨਕ ਏਕ ਲੰਘਾਏ, ਜੇ ਕਰ ਸੱਚ ਸਮਾਵਾਂ। ਬਸੰਤ ਹਿੰਡੋਲ ਮਹੱਲਾ ਪਹਿਲਾ। ਰਾਜਾ ਬਾਲਕ ਨਗਰੀ ਕਾਚੀ, ਦੁਸ਼ਟਾਂ ਨਾਲ ਪਿਆਰੂ। ਦੋਏ ਮਾਈ ਦੋਏ ਬਾਪਾ ਪੜੀਐ, ਪੰਡਤ ਕਰੋ ਵਿਚਾਰੂ। ਸੁਆਮੀ ਪੰਡਤਾ ਤੁਮ ਦੇਹੋ ਮਤੀ, ਕਿਨ ਬਿਧ ਪਾਵੋ ਪ੍ਰਾਨਪਤੀ। ਰਹਾਉ। ਭੀਤਰ ਅਗਨ ਬਨਾਸਪਤ ਮੌਲੀ, ਸਾਗਰ ਪੰਡੈ ਪਾਇਆ। ਚੰਦ ਸੂਰਜ ਦੋਏ ਘਰ ਹੀ ਭੀਤਰ, ਐਸਾ ਗਿਆਨ ਨਾ ਪਾਇਆ। RAM ਰਵੰਤਾ ਜਾਣੀਐ, ਇਕ ਮਾਈ ਭੋਗ ਕਰੇ। ਤਾਂ ਕੇ ਲਖਣ ਜਾਣੀਐ, ਖਿਮਾ ਧਨ ਸੰਗਰੇਹ। ਕਹਿਆ ਸੁਣਹਿ ਨਾ ਖਾਇਆ ਮਾਨਹਿ, ਤਿਨਾ ਹੀ ਸੇਤੀ ਵਾਸਾ। ਪ੍ਰਣਵਤ ਨਾਨਕ ਦਾਸਨ ਦਾਸਾ, ਖਿਨ ਤੋਲਾ ਖਿਨ ਮਾਸਾ। ਬਸੰਤ ਹੰਡੋਲ ਮਹੱਲਾ ਪਹਿਲਾ। ਸਾਚਾ ਸਾਹੋ ਗੁਰੂ ਸੁਖ ਦਾਤਾ, ਹਰ ਮੇਲੇ ਭੁਖ ਗਵਾਏ। ਕਰ ਕਿਰਪਾ ਹਰ ਭਗਤ ਦ੍ਰਿੜਾਏ, ਅਨਦਿਨ ਹਰ ਗੁਣ ਗਾਏ। ਮਤ ਭੂਲਹਿ ਰੇ ਮਨ ਚੇਤ ਹਰੀ, ਬਿਨ ਗੁਰ ਮੁਕਤ ਨਾਹੀ ਤ੍ਰੈ ਲੋਈ। ਗੁਰਮੁਖ ਪਾਈਐ ਨਾਮ ਹਰੀ। ਰਹਾਉ। ਬਿਨ ਭਗਤੀ ਨਹੀਂ ਸਤਿਗੁਰ ਪਾਈਐ, ਬਿਨ ਭਾਗਾਂ ਨਹੀਂ ਭਗਤ ਹਰੀ। ਬਿਨ ਭਾਗਾਂ ਸਤ ਸੰਗ ਨ ਪਾਈਐ, ਕਰਮ ਮਿਲੈ ਹਰ ਨਾਮ ਹਰੀ। ਘਟ ਘਟ ਗੁਪਤ ਉਪਾਏ ਵੇਖੈ, ਪ੍ਰਗਟ ਗੁਰਮੁਖ ਸੰਤ ਜਨਾ। ਹਰ ਹਰ ਕਰਹਿ ਸੋ ਹਰ ਰੰਗ ਭੀਨੇ, ਹਰ ਜਲ ਅੰਮ੍ਰਿਤ ਨਾਮ ਮਨਾ। ਜਿਨ ਕੋ ਤਖਤ ਮਿਲੈ ਵਡਿਆਈ, ਗੁਰਮੁਖ ਸੇ ਪ੍ਰਧਾਨ ਕੀਏ। ਪਾਰਸ ਭੇਟ ਭਏ ਸੇ ਪਾਰਸ, ਨਾਨਕ ਹਰ ਗੁਰ ਸੰਗ ਥੀਏ। ਬਸੰਤ ਮਹੱਲਾ ਤੀਜਾ ਘਰ ਪਹਿਲਾ ਦੋ ਤੁਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਮਾਹਾ ਰੁੱਤੀ ਮਹਿ ਸਦ ਬਸੰਤ, ਜਿਤ ਹਰਿਆ ਸਭ ਜੀ ਜੰਤ। ਕਿਆ ਹਉ ਆਖਾਂ ਕਿਰਮ ਜੰਤ, ਤੇਰਾ ਕਿਨੈ ਨਾ ਪਾਇਆ ਆਦਿ ਅੰਤ। ਤੈਂ ਸਾਹਿਬ ਕੀ ਕਰਹਿ ਸੇਵ, ਪਰਮ ਸੁਖ ਪਾਵਹਿ ਆਤਮ ਦੇਵ। ਰਹਾਉ। ਕਰਮ ਹੋਵੈ ਤਾਂ ਸੇਵਾ ਕਰੈ, ਗੁਰ ਪ੍ਰਸਾਦੀ ਜੀਵਤ ਮਰੈ। ਅਨਿ ਦਿਨ ਸਾਚ ਨਾਮ ਉਚਰੈ, ਇਨ ਬਿਧ ਪ੍ਰਾਣੀ ਦੁੱਤਰ ਤਰੈ। ਬਿਖ ਅੰਮ੍ਰਿਤ ਕਰਤਾਰ ਉਪਾਈ, ਸੰਸਾਰ ਬਿਰਖ ਕੋ ਦੁਇ ਫਲ ਲਾਈ। ਆਪੇ ਕਰਤਾ ਕਰੇ ਕਰਾਈ, ਜੋ ਤਿਸ ਭਾਵੈ ਤਿਸੈ ਖੁਆਈ। ਨਾਨਕ ਜਿਸਨੋ ਨਦਰ ਕਰੇ, ਅੰਮ੍ਰਿਤ ਨਾਮ ਆਪੇ ਦੇ। ਵਿਖਿਆ ਕੀ ਬਾਸਨਾ ਮਨਹਿ ਕਰੇ, ਆਪਣਾ ਭਾਣਾ ਆਪ ਕਰੇ। ਬਸੰਤ ਮਹੱਲਾ ਤੀਜਾ। ਰਾਤੇ ਸਾਚ ਹਰ ਨਾਮ ਨਿਹਾਲਾ, ਦਇਆ ਕਰੋ ਪ੍ਰਭ ਦੀਨ ਦਿਆਲਾ। ਤਿਸ ਬਿਨ ਅਵਰ ਨਹੀਂ ਮੈਂ ਕੋਏ, ਜਿਉ ਭਾਵੈ ਤਿਉ ਰਾਖੈ ਸੋਏ।
ਗੁਰ ਗੋਪਾਲ ਮੇਰੇ ਮਨ ਭਾਏ।
ਰਹਿ ਨਾ ਸਕੂੰ ਦਰਸ਼ਨ ਦੇਖੇ ਬਿਨ, ਸਹਿਜ ਮਿਲੋ ਗੁਰ ਮੇਲ ਮਿਲਾਏ। ਰਹਾਉ। ਇਹੋ ਮਨ ਲੋਭੀ ਲੋਭ ਲੋਭਾਨਾ, ਰਾਮ ਵਿਸਾਰ ਬਹੁਰ ਪਛੁਤਾਨਾ। ਬਿਸਰਤ ਮਲਾਏ ਗੁਰ ਸੇਵ ਰਾਂਗੇ, ਹਰ ਨਾਮ ਦਿਓ ਮਸਤਕ ਵਡ ਭਾਗੇ। ਪੌਣ ਪਾਣੀ ਕੀ ਇਹ ਦੇਹ ਸਰੀਰਾ, ਹਉਮੈ ਰੋਗ ਕਠਨ ਤਨ ਪੀਰਾ। ਗੁਰਮੁਖ ਰਾਮ ਨਾਮ ਦਾਰੂ ਗੁਣ ਗਾਇਆ, ਕਰ ਕਿਰਪਾ ਗੁਰ ਰੋਗ ਗਵਾਇਆ। ਚਾਰ ਨਦੀਆਂ ਅਗਨੀ ਤਨ ਚਾਰੇ, ਤ੍ਰਿਸ਼ਨਾ ਜਲਤ ਜਲੇ ਹੰਕਾਰੇ। ਗੁਰ ਰਾਖੇ ਵਡ ਭਾਗੀ ਤਾਰੇ, ਜਨ ਨਾਨਕ ਉਰ ਹਰਿ ਅੰਮ੍ਰਿਤ ਧਾਰੇ। ਬਸੰਤ ਮਹੱਲਾ ਤੀਜਾ। ਹਰ ਸੇਵੇ ਸੋ ਹਰ ਕਾ ਲੋਗ, ਸਾਚ ਸਹਿਜ ਕਦੇ ਨਾ ਹੋਵੈ ਸੋਗ। ਮਨਮੁਖ ਮੋਏ ਨਾਹੀ ਹਰ ਮਨ ਮਾਹੀ, ਮਰ ਮਰ ਜੰਮਹਿ ਭੀ ਮਰ ਜਾਹੀ। ਸੇ ਜਨ ਜੀਵੇ ਜਿਨ ਹਰ ਮਨ ਮਾਹੀ, ਸਾਚ ਸਮਾਲਹਿ ਸਾਚ ਸਮਾਹੇ। ਰਹਾਉ। ਹਰ ਨਾ ਸੇਵਹਿ ਤੇ ਹਰ ਤੇ ਦੂਰ, ਦਸੰਤਰ ਭਵਹਿ ਸਿਰ ਪਾਵਹਿ ਧੂਰ। ਹਰ ਆਪੇ ਜਨ ਲੀਏ ਲਾਏ, ਤਿਸ ਸਦਾ ਸੁਖ ਹੈ ਤਿਲ ਨਾ ਤਮਾਏ। ਨਦਰ ਕਰੇ ਚੂਕੈ ਅਭਿਮਾਨ, ਸਾਚੀ ਦਰਗਾਹ ਪਾਵੈ ਮਾਨ। ਹਰ ਜੀਉ ਵੇਖੈ ਸਦ ਹਜੂਰ, ਗੁਰ ਕੈ ਸ਼ਬਦ ਰਹਿਆ ਭਰਪੂਰ। ਜੀ ਜੰਤ ਕੀ ਕਰੇ ਪ੍ਰਤਪਾਲ, ਗੁਰ ਪ੍ਰਸਾਦੀ ਸਦ ਸਮਾਲ। ਦਰ ਸਾਚੈ ਪਤ ਸਿਉ ਘਰ ਜਾਏ, ਨਾਨਕ ਨਾਮ ਵਡਾਈ ਪਾਏ। ਬਸੰਤ ਮਹੱਲਾ ਤੀਜਾ। ਅੰਤਰ ਪੂਜਾ ਮਨ ਤੇ ਹੋਏ, ਏਕੋ ਵੇਖੈ ਔਰ ਨਾ ਕੋਏ। ਦੂਜੈ ਲੋਕੀ ਬਹੁਤ ਦੁਖ ਪਾਇਆ, ਸਤਿਗੁਰ ਮੈਨੂੰ ਏਕ ਦਿਖਾਇਆ। ਮੇਰਾ ਪ੍ਰਭ ਮੌਲਿਆ ਸਦ ਬਸੰਤ, ਇਹੋ ਮਨ ਮੌਲਿਆ ਗਾਏ ਗੁਣ ਗੋਬਿੰਦ। ਰਹਾਉ। ਗੁਰ ਪੂਛੋ ਤੁਮ ਕਰੋ ਵਿਚਾਰ, ਤਾਂ ਪ੍ਰਭ ਸਾਚੇ ਲੱਗੈ ਪਿਆਰ। ਆਪ ਛੋੜ ਹੋਹੇ ਦਾਸਤ ਭਾਈ, ਤਉ ਜਗ ਜੀਵਨ ਵਸੈ ਮਨ ਆਏ। ਭਗਤ ਕਰੇ ਸਦ ਵੇਖੈ ਹਜੂਰ, ਮੇਰਾ ਪ੍ਰਭ ਸਦ ਰਹਿਆ ਭਰਪੂਰ। ਇਸ ਭਗਤੀ ਕਾ ਕੋਈ ਜਾਣੈ ਭੇਉ, ਸਭ ਮੇਰਾ ਪ੍ਰਭ ਆਤਮ ਦੇਉ। ਆਪੇ ਸਤਿਗੁਰ ਮੇਲ ਮਿਲਾਏ, ਜਗ ਜੀਵਨ ਸਿਉ ਆਪ ਚਿਤ ਲਾਏ। ਮਨ ਤਨ ਹਰਿਆ ਸਹਿਜ ਸੁਭਾਏ, ਨਾਨਕ ਨਾਮ ਰਹੇ ਲਿਵ ਲਾਏ।